ईद उल फितर ਦੇ ਪਵਿੱਤਰ ਤਿਹਾੜੀ ਦੇ ਮੌਕੇ ਤੇ ਮੋਹਾਲੀ ਸ਼ਹਿਰ ਵਿੱਚ ਮੁਸਲਿਮ ਭਾਈਚਾਰੇ ਵੱਲੋਂ Eid ਦਾ ਤਿਹਾੜੀ ਬਹੁਤ ਹੀ ਧੂਮ-ਧਾਮ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੋਹਾਲੀ ਨਗਰ ਨਿਗਮ ਅਧੀਨ ਪੈਂਦੇ ਪਿੰਨ ਮਟੌਰ ਵਿਖੇ ਸਥਿਤ ਮਸਜਿਦ ਵਿਖੇ ਰਜਿਸਟਰਡ ਨੂਰਾਨੀ ਮਸਜਿਦ ਮੁਸਲਿਮ ਵੈਲਫੇਅਰ ਕਮੇਟੀ ਵੱਲੋਂ Eid ਦੇ ਮੌਕੇ ਤੇ ਇੱਕ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸਥਾਨਕ ਵਿਧਾਇਕ ਕੁਲਵੰਤ ਸਿੰਘ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਪਰਸਨ ਪ੍ਰਭਜੋਤ ਕੌਰ ਸਮੇਤ ਵੱਡੀ ਗਿਣਤੀ ਵਿੱਚ ਪਤਵੰਤਿਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਨੂਰਾਨੀ ਮਸਜਿਦ ਮੁ슬림 ਭਲਾਈ ਕਮੇਟੀ ਦੇ ਮੌਜੂਦਾ ਪ੍ਰਧਾਨ ਜਗਦੀਸ਼ ਖਾਨ ਜੱਗੀ ਉਪ ਪ੍ਰਧਾਨ ਸITAR ਖਾਨ ਮੁਖ ਸਲਾਹਕਾਰ ਸੋਦਾਗਰ ਖਾਨ ਜਨਰਲ ਸਕਤਰ सलीम ਖਾਨ ਅਤੇ ਚੇਅਰਮੈਨ ਰਸੀਦ ਖਾਨ ਵਿਲਾ ਨੇ ਪ੍ਰੋਗਰਾਮ ਵਿੱਚ ਮੌਜੂਦ ਰਹੇ। ਜੀ ਸਭ ਤੋਂ ਪਹਿਲਾਂ ਸਾਡੀ ਨੁਰਾਨੀ ਮੁਸਲਮਾਨ ਮੈਲਫਰ ਕਮੇਟੀ ਮਟੌਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਇਹ ਜਿਹੜੀ ਸਾਡੀ ਈਦ ਦਾ ਪ੍ਰੋਗਰਾਮ ਜਿਹੜਾ ਤੁਸੀਂ ਇੱਥੇ ਹੋਇਆ ਆਪਣਾ ਨੁਰਾਨੀ ਮਸਜਿਦ ਕਮੇਟੀ ਮਟੌਰ ਹੈ ਜੀ ਇਹ ਮਸਜਿਦ ਇੱਥੇ ਆਪਣੀ ਬਣੀ ਹੋਈ ਜੀ ਤੇ ਮਸਜਿਦ ਦਾ ਕੰਮ ਹਲੇ ਵੀ ਚਲੋ ਕੋਨੇ ਫਾਈਨਲ ਹੋ ਗਿਆ ਅਡਰਤੀ ਜੀ ਮੰਦਰ ਦਾ ਜੀ ਇੱਥੇ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਈਦ ਮਨਾਈਏ ਤੇ ਸਾਡਾ ਭਾਈਚਾਰਾ ਬਹੁਤ ਵਧੀਆ ਜੀ ਇੱਥੇ ਬਿਲਕੁਲ ਕਾਇਮ ਹੈ ਜੀ ਸਾਡੇ ਸਰਦਾਰ ਸਾਹਿਬ ਗੁਰਬਖਸ਼ ਸਿੰਘ ਜੀ ਸਾਡੇ ਮਾਰਕਿਸ਼ਨ ਜੀ ਤੇ ਹੋਰ ਸਾਰੇ ਭਾਈਚਾਰੇ ਨੇ ਸਾਨੂੰ ਇੱਥੇ ਆ ਕੇ ਈਦ ਦੀ ਮੁਬਾਰਕਾਂ ਦਿੱਤੀਆਂ ਮੈਂ ਇਹਨਾਂ ਦਾ ਇੱਥੇ ਆਉਣ ਦੀ ਆਪਣੀ ਕਮਿਊਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰ ਕੋਨ ਮੁੱਖ ਮਹਿਮਾਨ ਆਏ ਸੀ ਔਰ ਕਿਹਦੀ ਡਿਮਾਂਡ ਕਿਹਦੀ ਮਦਦ ਰੱਖੀ ਜੀ ਸਾਡੇ ਕੋਲ ਸਾਡੇ ਹਲਕਾ ਪ 代表 ਸਰਦਾਰ ਪ੍ਰਵੰਤ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ ਉਹਨਾਂ ਨੇ ਸਾਡੀਆਂ ਜੋਕਸ ਗਰੀਪਰ ਨੂੰ ਸੁਣਿਆ ਜੀ ਪਹਿਲਾਂ ਵੀ ਸਾਡੇ ਮਸਲੇ ਹੱਲ ਕੀਤੇ ਨੇ ਤੇ ਹੁਣ ਵੀ ਉਹ ਵਾਅਦਾ ਕਰਕੇ ਗਏ ਨੇ ਕਿ ਅਗਲੀ ਈਦ ਤੋਂ ਪਹਿਲਾਂ ਪਹਿਲਾਂ ਸਾਰੇ ਮਸਲੇ ਜਿਹੜੀ ਅਸੀਂ ਮੰਗਾ ਮੰਗੀਆਂ ਨੇ ਉਹ ਪੂਰੀ ਹੋ ਜਾਣਗੇ ਸਾਡੀ ਮੰਗ ਤਾਂ ਜੀ ਬਸ ਇੱਕੋ ਇੱਕ ਤਾਂ ਸਾਡੇ ਕੋਲ ਇਥੇ ਮਸਜਿਦ ਦੀ ਥੋੜੀ ਜਗ੍ਹਾ ਘਟੇ ਜੀ ਵੀ ਅਸੀਂ ਉਹਨਾਂ ਕੋਲ ਮੰਗ ਰੱਖੀਏ ਸਾਡੇ ਭਾਈ ਚਰੇ ਨੇ ਕਿ ਸਾਡੇ ਕੋਲ ਉਧਰ ਜਗ੍ਹਾ ਪਈ ਹੈ ਜੀ ਸਾਨੂੰ ਵੱਡੀ ਮਸਜਿਦ ਦੀ ਲੋੜ ਹੈ ਕਿਉਂਕਿ ਸਾਰੀ ਮੁਹਾੜੀ ਤੋਂ ਜਿੰਨੇ ਵੀ ਵਰਕਰ ਬਾਹਰ ਉਹ ਮਤਲਬ ਸਾਡੇ ਨਵਾਜੀਪੁਰਾ ਇਹ ਰਹਿ ਰਹੇ ਨੇ 70 70 ਇਹ ਆਪਣਾ ਇੰਡਸਟਰੀ ਚ ਹਾਂਜੀ ਉਹ 2000 ਤੋਂ ਵੱਧ ਬੰਦੇ ਸਾਡੇ ਨੂੰ ਰਹਿ ਰਹੇ ਨੇ ਤੇ ਮੇਰੀ ਰਿਕੁਐਸਟ ਉਹਨਾਂ ਨੇ ਮੰਨੀ ਵੀ ਹੈ ਕਲਵੰਦੀ ਨੇ ਉਹਨਾਂ ਨੇ ਵਾਅਦਾ ਵੀ ਕਰਿਆ ਜੀ ਸਾਡੀ ਕਮੇਟੀ ਦੇ ਨਾਲ ਕਿ ਅਗਲੀ ਈਦ ਤੋਂ ਪਹਿਲਾਂ ਤੁਹਾਡੀ ਇਹ ਸਮੱਸਿਆ ਦਾ ਹੱਲ ਕਰ ਦਿੱਤਾ ਜਾਊਗਾ ਜੀ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਅਦ ਕੀ ਪ੍ਰੋਗਰਾਮ ਹੈ ਜੇ ਸਵੇਰੇ ਆਪਣਾ ਇਹ ਪ੍ਰੋਗਰਾਮ ਤੋਂ ਬਾਅਦ ਕੀ ਕੀ ਪ੍ਰੋਗਰਾਮ ਅੱਗੇ ਕਰ ਜੀ ਈਦ ਤੋਂ ਵੀ ਤਾਂ ਈਦ ਤੋਂ ਬਾਅਦ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ ਇਹ ਇਨਸਰਟਿਵ ਬਹੁਤ ਵਧੀਆ ਤਰੀਕੇ ਨਾਲ ਮਤਲਬ ਪੂਰੀ ਹੋ ਚੁੱਕੀ ਹੈ ਜੀ ਤੇ ਸਾਡਾ ਪ੍ਰੋਗਰਾਮ ਇਹ ਜੀ ਵੀ ਹੁਣ 11 ਵਜੇ ਸਾਡੀ ਕਮੇਟੀ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਭਾਈਚਾਰੇ ਦੇ ਸਹਿਯੋਗ ਦੇ ਨਾਲ ਦੀਪ ਸ੍ਰੋਤੀ ਦੇ ਕੋਲ ਆਪਣਾ ਗੋੜ ਚੌਕ ਤੇ ਖੀਰ ਦਾ ਲੰਗਰ ਲਾਇਆ ਹੋਇਆ ਜੀ 11 ਵਜੇ ਤੋਂ ਚੱਲੂ ਹੈ ਜੀ ਤੇ ਸ਼ਾਮ ਨੂੰ 5 ਵਜੇ ਤੱਕ ਇਨਸ਼ਾਅੱਲਾ ਜਦੋਂ ਤੱਕ ਉਹਨਾਂ ਦੀ ਅੱਲਾ ਦੀ ਮਨਜ਼ੂਰੀ ਹੋਊਗੀ ਜੀ ਚੱਲੂਗਾ ਜੀ ਮੈਂ ਸਟਾਰਟ ਕਰਦੇ ਹਾਂ ਤੇ ਮੋਕੇ ਤੇ ਇਹ ਸੰਦੇਸ਼ ਜਿਹੜਾ ਜਿਸ ਵਾਸਤੇ ਨੂੰ ਕੀ ਜਣਾ ਜੀ ਮੈਂ ਸਾਰੇ ਭਾਈਚਾਰੇ ਨੂੰ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਬਰ ਅੱਲਾ ਦੇ ਬੰਦੇ ਆ ਜੀ ਇੱਕ ਪਿਤਾ ਇੱਕ ਇੱਕ ਕੇ ਹਮਸਫਰ ਹਾਂ ਸੋ ਸਾਰਿਆਂ ਨੂੰ ਆਪਣੇ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ ਜੀ ਮਿਲ-ਜੁਲ ਕੇ ਰਹਿਣਾ ਚਾਹੀਦਾ ਜੀ ਆਪਣੇ ਸਾਰੇ ਤਿਉਹਾਰ ਮਿਲ-ਜੁਲ ਕੇ ਮਨਾਉਣੇ ਚਾਹੀਦੇ ਆ ਸਾਡੇ ਬਾਲਕਿਸ਼ਨ ਜੀ ਸਰਟੀਕਰ ਬਖਸ਼ ਜੀ ਸਾਡੇ ਕੋਲ ਆਪਣਾ ਆਪਣਾ ਮੰਦਰ ਕਮੇਟੀ ਤੋਂ ਸਾਡੇ ਕੋਲ ਪਹੁੰਚੇ ਹੋਏ ਨੇ ਉਹਨਾਂ ਤੋਂ ਬਿਨਾਂ ਸਾਡੇ ਕੋਲ ਪਹਿਲਾਂ ਆਪਣਾ ਗੁਰਦੁਆਰਾ ਕਮੇਟੀ ਦੇ ਵੀ ਕੋਈ ਬੰਦੇ ਆਏ ਨੇ ਤੇ ਸਾਰੇ ਮਸਜਿਦ ਧਰਮਾਂ ਦੇ ਸਾਡੇ ਕੋਲ ਬੰਦੇ ਆਏ ਨੇ ਤੇ ਮੈਂ ਉਹਨਾਂ ਦਾ ਆਪਣੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਜੀ ਪੂਰੀ ਦੇਸ਼ ਨੂੰ ਥੈਂਕ ਯੂ